ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਆਵਾਜ਼ ਠੰਡੀ ਜਿਹੀ ਕਿਉਂ ਆਈ ਹੈ? ਜੈ ਭੀਮ। ਇਹ ਪਤਾ ਲੱਗਦਾ ਹੈ ਕਿ ਬਾਰਿਸ਼ ਤਾਂ ਪਿਆ, ਮੌਸਮ ਤਾਂ ਠੰਡਾ ਹੈਗਾ, ਤੁਹਾਡਾ ਨਰੇਗਾ ਦਾ ਕੰਮ ਵੀ ਠੰਡਾ, ਤਾਂ ਨਹੀਂ ਆ ਜੈ ਭੀਮ ਹੁੰਦੀ। ਪਰ ਜੈ ਭੀਮ ਉੱਚੀ ਬੋਲਣਾ ਪਏਗਾ, ਕਿਉਂਕਿ ਜੈ ਭੀਮ ਉਹਨਾਂ ਦਾ ਨਾਅਰਾ ਹੈ ਕਿ ਜਿਨ੍ਹਾਂ ਨੇ ਸਾਡੇ ਲਈ ਸੰਵਿਧਾਨ ਬਣਾਇਆ ਸੀਗਾ। ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ। ਉਹਨਾਂ ਨੇ ਸਾਡੇ ਲਈ 25 ਸਾਲ ਸੰਘਰਸ਼ ਕੀਤਾ ਸੀ ਤੇ ਸਾਡਾ ਸੰਵਿਧਾਨ ਬਣਿਆ। ਉਹਨਾਂ ਦੀ ਬਦੌਲਤ ਅੱਜ ਅਸੀਂ ਆਪਣੇ ਹੱਕ ਲਾਗੂ ਕਰਵਾ ਸਕਦੇ ਹਾਂ, ਦਫ਼ਤਰਾਂ 'ਚ ਜਾ ਕੇ ਬੋਲ ਸਕਦੇ ਹਾਂ, ਆਪਣੀ ਪ੍ਰਾਪਰਟੀ ਬਣਾ ਸਕਦੇ ਹਾਂ, ਤਾਂ ਪੜ੍ਹ ਸਕਦੇ ਹਾਂ, ਸਾਡੇ ਬੱਚੇ ਨੌਕਰੀਆਂ ਲੱਗ ਸਕਦੇ ਆ। ਇਸ ਲਈ ਮੈਂ ਬੇਨਤੀ ਕਰੂੰਗਾ ਕਿ ਉਹਨਾਂ ਦਾ ਨਾਅਰਾ ਢਿੱਲਾ ਨਹੀਂ ਹੋਣਾ ਚਾਹੀਦਾ। ਜੈ ਭੀਮ।
ਜੈ ਭਾਰਤ।
ਠੀਕ ਆ। ਅੱਜ ਅਸੀਂ ਪਿੰਡ ਰੱਜੀ ਵਾਲੇ ਦੇ ਵਿੱਚ ਸਾਡੇ ਬਲਾਕ ਪ੍ਰਧਾਨ ਅਮਰਜੀਤ ਕੌਰ ਤੇ ਉਹਨਾਂ ਦੇ ਪਿੰਡ ਦੇ ਵਿੱਚ ਮਨਰੇਗਾ ਮਜ਼ਦੂਰਾਂ ਦੇ ਨਾਲ ਮੀਟਿੰਗ ਕਰ ਰਹੇ ਹਾਂ, ਜਿਸ ਵਿੱਚ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਲਗਭਗ ਅਕਾਲੀ ਸਰਕਾਰ ਦੇ ਵਿੱਚ ਲੜਾਈ ਕੀਤੀ ਤੇ ਕੰਮ ਚੱਲਦਾ ਰਿਹਾ ਤੇ ਪੈਸੇ ਵੀ ਆਉਂਦੇ ਰਹੇ। ਉਸ ਤੋਂ ਬਾਅਦ ਕਾਂਗਰਸ ਸਰਕਾਰ ਦੇ ਵਿੱਚ ਵੀ ਸਾਡੇ ਧਰਨੇ ਪ੍ਰਦਰਸ਼ਨ ਚੱਲਦੇ ਰਹੇ ਤੇ ਕੰਮ ਤੇ ਪੈਸੇ ਆਉਂਦੇ ਰਹੇ। ਆ ਜਿਹੜਾ ਅਸੀਂ ਝਾੜੂ ਵਾਲਿਆਂ ਨੇ ਲੋਗੋ ਬਣਾਇਆ ਸੀਗਾ ਝਾੜੂ ਦਾ, ਤੇ ਉਹਦੇ 'ਚ ਕੀ ਸਾਨੂੰ ਉਹਨਾਂ ਨੇ ਭਰੋਸਾ ਦਵਾਇਆ ਕਿ ਇਹ ਆਮ ਆਦਮੀ ਦੀ ਸਰਕਾਰ ਆ। ਤਾਂ ਅਸੀਂ ਝਾੜੂ ਨੂੰ ਆਮ ਆਦਮੀ ਸਮਝ ਕੇ ਆਪਣੀ ਸਰਕਾਰ ਬਣਾਈ ਤੇ ਉਹ ਸਰਕਾਰ ਸਾਡੀ ਕੀ ਕਰ ਰਹੀ ਆ ਕਿ ਪਹਿਲਾਂ ਤਾਂ ਜ਼ੋਰ ਲਾਇਆ ਸੀ ਉਹਨਾਂ ਨੇ ਕਿ ਨਰੇਗਾ ਦਾ ਕੰਮ ਰੋਕਿਆ ਜਾਵੇ, ਪਰ ਮਨਰੇਗਾ ਦਾ ਕੰਮ ਰਾਜੇ ਨਾਲ ਘੁਮਾਓ ਵੀ ਥੋੜ੍ਹੀ। ਨਰੇਗਾ ਦਾ ਕੰਮ ਤਾਂ ਅਫਸਰਾਂ ਨੇ ਬੰਦ ਤਾਂ ਨਹੀਂ ਕੀਤਾ ਕਿ ਧਰਨੇ ਲੱਗਦੇ ਸੀ ਤੇ ਬੇਇੱਜ਼ਤੀ ਹੁੰਦੀ ਸੀ, ਤੇ ਸਰਕਾਰ ਨੇ, ਸੈਂਟਰ ਸਰਕਾਰ ਨੇ ਜ਼ੋਰ ਪਾ ਕੇ ਕੰਮ ਜਿਹੜਾ ਹੈਗਾ ਬੰਦ ਨਹੀਂ ਕਰਨ ਦਿੱਤਾ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਸਾਡੇ 5 ਮਹੀਨੇ ਪੈਸੇ ਰੋਕੀ ਰੱਖੇ, ਕੰਮ ਕਰਵਾ ਲਿਆ, ਪੈਸੇ ਰੋਕੀ ਰੱਖੇ। ਅਸੀਂ ਉਹਦੀਆਂ ਕੰਪਲੇਂਟਾਂ ਜਦੋਂ ਪਾਈਆਂ ਵੱਡੇ ਪੱਧਰ ਤੇ, ਨੈਸ਼ਨਲ ਲੈਵਲ ਤੇ ਕੰਪਲੇਂਟਾਂ ਪਾਈਆਂ ਤੇ ਕੰਪਲੇਂਟਾਂ ਤੇ ਸਾਡੀ ਕਾਰਵਾਈ ਹੋ ਗਈ। ਕਾਰਵਾਈ ਜਦੋਂ ਹੋਈ ਤੇ ਪੜਤਾਲ ਹੋਈ ਤਾਂ ਉਸ ਪੜਤਾਲ ਦੇ ਵਿੱਚ 80% ਮਜ਼ਦੂਰਾਂ ਨੇ ਜਿਨ੍ਹਾਂ ਨੇ ਕੰਮ ਕੀਤਾ, 20% ਉਹਨਾਂ ਦੇ ਪੂਰੇ ਪੈਸੇ ਨਹੀਂ ਪਏ, 80% ਜਿਹੜਾ ਸੀਗਾ ਜਿਨ੍ਹਾਂ ਨੇ ਕੰਮ ਨਹੀਂ ਕੀਤਾ ਉਹਨਾਂ ਦੇ ਪੈਸੇ ਪਏ। ਹੁਣ ਉਹ ਫੜੇ ਕਿਵੇਂ ਗਏ? ਫੜਨੇ ਕੋਈ ਔਖੇ ਨਹੀਂ ਹੈ। ਤੁਹਾਡੇ ਪਿੰਡ ਦਾ ਮਸਟਰੋਲ ਨਿਕਲਿਆ, ਤੁਹਾਡੀ ਫੋਟੋ ਲੱਗੀ ਹੈ। ਇਹ ਹੀ ਫੋਟੋ ਜਦੋਂ ਦੂਸਰੇ ਪਿੰਡ ਤੇ ਲੱਗੂਗੀ, ਉਹ ਫੋਟੋ ਮੈਚ ਹੋ ਜਾਏਗੀ ਤੇ ਪਿੰਡ ਦਾ ਮਸਟਰੋਲ ਬਦਲਿਆ ਜਾਏਗਾ।
ਪਿੰਡ ਦਾ ਮਸਟੋਲ ਹੈ। ਤਾਂ ਅਫਸਰਾਂ ਨੇ ਹੁਣ ਕੀ ਕੀਤਾ ਕਿ ਉਹ ਕੰਮ ਜਿਹੜਾ ਹੈਗਾ ਇੱਕ ਵਾਰੀ ਬੰਦ ਕਰ ਦਿੱਤੇ ਨੇ। ਤਿੰਨ ਕੰਮ ਤੁਹਾਡੇ ਹੁਣ ਬੰਦ ਨੇ, ਧਿਆਨ ਕਰਿਓ। ਰੇਲ ਪਟਰੀ ਦਾ ਕੰਮ, ਰੇਲ ਤੇ ਤੁਸੀਂ ਕੰਮ ਕਰਦੇ ਸੀਗੇ, ਵਧੀਆ ਸੀ, ਸੌਖਾ ਸੀ ਕੰਮ, ਤੇ ਰੇਲ ਪਟਰੀ ਦਾ ਕੰਮ ਵੀ ਸਰਕਾਰ ਨੇ ਇੱਕ ਵਾਰੀ ਬੰਦ ਕਰ ਦਿੱਤਾ। ਦੂਸਰਾ ਕੰਮ ਸਾਡਾ ਸੀਗਾ ਕਿ ਨਹਿਰਾਂ ਤੇ ਤੇ ਬੰਨ ਤੇ ਸਫਾਈ ਕਰਨ ਦਾ, ਉਹ ਵੀ ਜਿਹੜਾ ਹੈਗਾ ਸਰਕਾਰ ਨੇ ਕੰਮ ਤੁਹਾਡਾ ਨਰੇਗਾ ਦਾ ਬੰਦ ਕਰ ਦਿੱਤਾ। ਤੀਸਰਾ ਕੰਮ ਸੀਗਾ ਕਿ ਜਿਹੜੀਆਂ ਆਪਾਂ ਪਿੰਡਾਂ ਦੇ ਵਿੱਚੋਂ ਸੜਕਾਂ ਕੱਢਦੇ ਹਾਂ, ਉਹਨਾਂ ਨੂੰ ਲਿੰਕ ਰੋਡ ਕਿਹਾ ਜਾਂਦਾ ਹੈ। ਲਿੰਕ ਰੋਡ ਦੀ ਬਰਮ ਦੀ ਸਫਾਈ ਕੀਤੀ ਜਾਂਦੀ ਹੈ, ਉਹ ਵੀ ਜਿਹੜਾ ਹੈਗਾ ਨਰੇਗਾ ਦਾ ਕੰਮ ਕਰ ਦਿੱਤਾ, ਬੰਦ ਕਰ ਦਿੱਤਾ। ਔਰ ਪਿੰਡਾਂ ਦੇ ਵਿਕਾਸ ਤੇ ਵੀ ਕੱਟ ਲਾ ਦਿੱਤਾ ਹੈ ਕਿ ਪਿੰਡਾਂ ਦਾ ਵਿਕਾਸ ਜਿਹੜਾ ਹੁੰਦਾ ਛੱਪੜ ਦਾ ਹੁੰਦਾ ਹੈ। ਛੱਪੜ ਤੇ ਸਾਨੂੰ ਪੰਚਾਇਤਾਂ ਵੀ ਕਹਿੰਦੀਆਂ ਕਿ ਇਹਨਾਂ ਨੇ ਛੱਪੜ ਦਾ ਕੰਮ ਨਹੀਂ ਕਰਨਾ, ਇਹ ਆਪੇ ਹੀ ਜਵਾਬ ਦੇ ਜਾਣ। ਤੇ ਛੱਪੜ ਦੇ ਕੰਮ ਤੇ ਵੀ ਇੰਨਾ ਕੁ ਕਹਿ ਤਾ ਕਿ 5 ਸਾਲਾਂ ਚੋਂ ਇੱਕ ਵਾਰੀ ਤੁਹਾਨੂੰ ਛੱਪੜ ਦਾ ਕੰਮ ਮਿਲਣਾ ਹੈ, ਨਹੀਂ ਤਾਂ ਨਹੀਂ। ਯਾਨੀ ਕਿ ਨਰੇਗਾ ਜਿਹੜੀ ਹੈਗੀ ਉਹ ਤੁਹਾਡੀ ਬੰਦ ਕੀਤੀ ਹੋਈ ਹੈ। ਨਰੇਗਾ ਦੇ ਸੰਬੰਧ ਵਿੱਚ ਅਸੀਂ ਲਗਾਤਾਰ ਮੀਟਿੰਗਾਂ ਕੀਤੀਆਂ, ਸਾਰੇ ਹੀ ਜਿੰਨੇ ਆਪਣੇ ਆਗੂ ਸੀਗੇ ਮਨਰੇਗਾ ਦੇ, ਇਹਨਾਂ ਨੂੰ ਕਹਿੰਦੇ ਰਹੇ ਸੀ ਕਿ ਹਰ ਇੱਕ ਆਗੂ ਪੰਜ ਬੰਦੇ ਟੀਮ ਲੈ ਕੇ ਆਊਗਾ, ਠੀਕ ਆ, ਔਰ 20 ਪਿੰਡਾਂ ਦੇ ਵਿੱਚੋਂ ਅਸੀਂ ਪੰਜ ਪੰਜ ਬੰਦੇ ਕੱਢੀਏ ਤੇ 100 ਬੰਦਾ ਹੋ ਜਾਂਦਾ। ਲਗਾਤਾਰ ਅਸੀਂ ਹਰ ਹਫ਼ਤੇ ਜਾਣਾ, ਕਿਉਂਕਿ ਸਰਕਾਰ ਦੇ ਨਾਲ ਅਸੀਂ ਲੜਦੇ ਰਹਿਣਾ, ਪਰ ਅਸੀਂ ਕਾਮਯਾਬ ਨਹੀਂ ਹੋਏ। ਫਿਰ ਵੀ ਅਸੀਂ ਪੰਜ ਮੀਟਿੰਗਾਂ ਕਰਕੇ ਆਏ ਹਾਂ। ਤੁਹਾਡੇ ਪਿੰਡਾਂ ਚੋਂ ਤੁਹਾਡਾ ਪ੍ਰਧਾਨ ਦੋ ਵਾਰੀ ਗਿਆ, ਤਿੰਨ ਵਾਰੀ ਇਹ ਮਿਸ ਕਰ ਗਿਆ। ਤਾਂ ਹੁਣ ਆਪਣੀ ਉੱਥੇ ਜਿਹੜੀ ਬਿਆਨਾਂ ਦੀ ਗੱਲ ਹੋਈ ਆ, ਉੱਥੇ ਆਰਡਰ ਜਿਹੜੇ ਕਢਾਉਣੇ ਨੇ ਉਹ ਕਢਵਾਏ ਜਾਣੇ ਆ ਜ਼ੋਰ ਨਾਲ। ਉਹਦੀ ਵੀ ਅਸੀਂ ਤਿਆਰੀ ਕਰ ਰਹੇ ਹਾਂ। ਅੱਗੇ ਜਦੋਂ ਆਰਡਰ ਮਿਲਦੇ ਆ, ਚਾਹੇ ਅੱਗੇ ਕੋਈ ਜਾਣ ਦੀ ਲੋੜ ਪੈਂਦੀ ਆ, ਤਾਂ ਬੇਨਤੀ ਆ ਕਿ ਸਮੇਤ ਲੇਬਰਾਂ, ਅੱਗੇ ਤਾਂ ਅਸੀਂ ਕਿਹਾ ਸੀ ਨਾ ਪੰਜ ਬੰਦੇ, ਹੁਣ ਜਿੰਨੇ ਵੀ ਮਸਟੋਲ 'ਚ ਬੰਦੇ ਆਉਂਦੇ ਆ, ਸਾਰਿਆਂ ਨੂੰ ਸੱਦਾ ਲਾ ਕੇ ਅਗਲਾ ਆਪਸ਼ਨ ਜਿਹੜਾ ਹੈਗਾ ਚੰਡੀਗੜ੍ਹ 'ਚ ਆਪਾਂ ਵੱਡੇ ਪੱਧਰ ਤੇ ਕਰਨਾ, ਜਿਹਦੇ ਵਿੱਚ 250-300 ਬੰਦਾ ਜ਼ਰੂਰੀ ਉੱਥੇ ਪਹੁੰਚੇ। ਤਾਂ ਨਰੇਗਾ ਤੁਹਾਡੀ ਤਾਂ ਚੱਲੇਗੀ ਜੇ ਤੁਸੀਂ ਇਕੱਠੇ ਹੋ ਕੇ ਰੌਲਾ ਪਾਉਂਦੇ ਹੋ, ਨਹੀਂ ਤਾਂ ਨਰੇਗਾ ਨੂੰ ਬੰਦ ਕਰਨ ਲਈ ਪਿੰਡ ਦੇ ਵਿੱਚੋਂ ਜ਼ਿਮੀਂਦਾਰ ਉਹ ਵੀ ਨਹੀਂ ਚਾਹੁੰਦਾ ਨਰੇਗਾ ਚੱਲ ਜਾਵੇ। ਜ਼ਿਮੀਂਦਾਰਨੀ ਵੀ ਆਂਦੀ ਕਿ ਜਿੱਦਣ ਦੀ ਨਰੇਗਾ ਚੱਲਦੀ ਆ, ਉਦਣ ਦੇ ਨਾ ਸਾਡੇ ਪੋਚੇ ਲਾਉਂਦੇ ਆ, ਨਾ ਸਾਡੇ ਕੱਪੜੇ ਧੋਂਦੇ ਆ, ਨਾ ਸਾਡੇ ਡੰਗਰਾਂ ਨੂੰ ਪੱਠੇ ਪਾਉਂਦੇ ਆ, ਨਾ ਸਾਡੇ ਘਰ ਦੇ ਵਿੱਚ ਗੋਹਾ ਕੂੜਾ ਕਰਦੇ। ਜ਼ਿਮੀਂਦਾਰਨੀ ਵੀ ਕਹਿੰਦੀ ਆ ਕਿ ਨਰੇਗਾ ਨਹੀਂ ਚੱਲਣੀ ਚਾਹੀਦੀ। ਤੁਹਾਡੀ ਨਰੇਗਾ ਜਿਹੜੀ ਹੈਗੀ ਆ, ਸਰਕਾਰ ਹੈਗੀ, ਉਹ ਜੱਟਾਂ ਦੀ ਆ। ਜੱਟ ਜਿਹੜੇ ਹੈਗੇ ਆ, ਉਹ ਸਾਰੇ ਹੀ ਅਮੀਰ ਬੰਦੇ ਨੇ। ਉਹ ਚਾਹੁੰਦੇ ਆ ਕਿ ਜਿੰਨੇ ਹੀ ਇਹ ਲੋਕ ਆਰਥਿਕ ਪੱਖੋਂ ਕਮਜ਼ੋਰ ਹੋਣਗੇ, ਓਨੇ ਹੀ ਇਹ ਸਾਡੇ ਥੱਲੇ ਰਹਿਣਗੇ, ਓਨਾ ਹੀ ਸਾਡੇ ਤੋਂ ਉਧਾਰਾ ਸੁਧਾਰਾ ਫੜਨਗੇ। ਜਦੋਂ ਸਾਡਾ ਦਿਲ ਕਰੇਗਾ, ਅਸੀਂ ਕੰਮ ਤੇ ਲਾਵਾਂਗੇ। ਜਦੋਂ ਸਾਡਾ ਦਿਲ ਕੀਤਾ, ਅਸੀਂ ਆਪਦੀ ਵੋਟ ਬੈਂਕ ਤੋਂ ਜਿੱਥੇ ਮਰਜ਼ੀ ਪਵਾ ਸਕਦੇ। ਤਾਂ ਇਸ ਲਈ ਤੁਹਾਨੂੰ ਮਿਹਨਤ ਕਰਨੀ ਪਏਗੀ।
ਲਗਭਗ ਆਪਾਂ 2000 ਤੋਂ ਕੰਮ ਕਰਦੇ ਪਏ ਹਾਂ ਮਨਰੇਗਾ ਮਜ਼ਦੂਰਾਂ ਦਾ। ਤਾਂ ਲੜਾਈ ਆਪਾਂ ਕਰਦੇ ਰਹੇ, ਧਰਨੇ ਪ੍ਰਦਰਸ਼ਨ ਲਾਏ ਤੇ ਨਰੇਗਾ ਸ਼ੁਰੂ ਕੀਤੀ। ਐਸ ਪਿੰਡ ਦੇ ਘਰ ਦੇ ਵਿੱਚ ਖੜੇ ਅਸੀਂ, ਐ ਰੱਜੀ ਵਾਲੇ ਤੋਂ ਪਹਿਲੇ ਨੰਬਰ ਤੇ ਅਮਰਜੀਤ ਨੇ ਜਦੋਂ ਗਈ ਆ ਤੇ ਸਾਡਾ ਕੰਮ ਚੱਲਿਆ। ਅੱਜ ਹਰ ਇੱਕ ਬੰਦਾ ਮਾਲਕ ਬਣਿਆ ਪਿਆ, ਅਸੀਂ ਚਲਾਉਂਦੇ ਹਾਂ। ਬਣੇ ਹੋਏ ਕੰਮ ਤੇ ਤਾਂ ਹਰ ਕੋਈ ਬੈਠ ਜਾਂਦਾ, ਇੱਕ ਵਾਰੀ ਕੰਮ ਚਲਾਉਣਾ ਬੜਾ ਔਖਾ ਹੈ। ਤਾਂ ਇਸ ਲਈ ਮੇਰੀ ਬੇਨਤੀ ਆ ਕਿ ਜਿੱਥੇ ਜਿੱਥੇ ਤੁਹਾਡੇ ਰਿਸ਼ਤੇਦਾਰ ਆ ਨਰੇਗਾ ਨਾਲ ਜੁੜੇ, ਨਰੇਗਾ ਨਾਲ ਜੁੜੇ ਆ, ਚਾਹੇ ਪੈਨਸ਼ਨਾਂ ਨਾਲ ਜੁੜੇ ਹੈ ਨਾ, ਉਹਨਾਂ ਸਾਰਿਆਂ ਨੂੰ ਤੁਸੀਂ ਸੱਦਾ ਲਾਣਾ ਹੈ। ਤੇ ਆਪਾਂ ਹੁਣ ਪਿੰਡਾਂ ਦੇ ਵਿੱਚ ਵੀ ਮੀਟਿੰਗਾਂ ਕਰਨੀਆਂ, ਬਲਾਕਾਂ 'ਚ ਵੀ ਕਰਨੀਆਂ, ਸ਼ਹਿਰ 'ਚ ਵੀ ਵੱਡਾ ਇਕੱਠ ਕਰਨਾ। ਪਰ ਅੱਗੇ ਨਾਲੋਂ ਆਪਾਂ ਸੌਖਾ ਕੰਮ ਕਰਤਾ। ਅੱਗੇ ਤੁਹਾਨੂੰ ਪੈਦਲ ਜਾਣਾ ਪੈਂਦਾ ਸੀ, ਹੁਣ ਆਪਾਂ ਜਿੱਥੇ ਵੀ ਜਾਣਾ, ਜਿਹੜਾ ਤੁਸੀਂ ਵਹੀਕਲ ਤੇ ਆਉਣਾ ਉਸੇ ਵਹੀਕਲ ਤੇ ਆਉਣਾ। ਮਾਈਕ ਦਾ ਆਪਾਂ ਅਰੇਂਜਮੈਂਟ ਕਰ ਦਿੱਤਾ ਤੇ ਉਹ ਫਿਰੋਜ਼ਪੁਰ ਸ਼ਹਿਰ ਹੋ ਗਿਆ, ਬਲਾਕ ਹੋ ਗਿਆ, ਜਿਹੜੇ ਜਿਹੜੇ ਗੁਰੂ ਸਾਹਿਬ ਮਮਦੋਟ ਜਿਵੇਂ ਜਿਵੇਂ ਏਰੀਏ ਦੇ ਬੰਦੇ ਹੈਗੇ ਉਵੇਂ ਉਵੇਂ ਵੀ ਕਰਨਾ। ਨਾਲੇ ਇੱਕ ਗੱਲ ਹੋਰ ਆ ਕਿ ਹੁਣ ਤੁਸੀਂ ਚੰਡੀਗੜ੍ਹ ਗਏ, ਜਿਹੜੇ ਬੰਦੇ ਗਏ ਉਹਨਾਂ ਨੂੰ ਇੱਕ ਭਰੋਸਾ ਬਣ ਗਿਆ ਕਿਸ ਤਰ੍ਹਾਂ ਤੁਰਨਾ, ਕਿੰਨਾ ਕੁ ਕਿਰਾਇਆ ਲੱਗਦਾ ਹੈ। ਝੰਡਾ ਆਪਣੇ ਕੋਲੇ ਹੁੰਦਾ, ਲਿਖ ਕੇ ਦੇਣਾ ਪੈਂਦਾ ਵੀ ਇੰਨੇ ਬੰਦੇ ਰੈਲੀ ਤੇ ਜਾ ਰਹੇ ਆ। ਉਹਨਾਂ ਨੇ ਦੱਸਿਆ ਹੋਇਆ ਕਿ ਪਛਾਣ ਹੋਣੀ ਜ਼ਰੂਰੀ, ਤੁਹਾਡੇ ਬੰਦੇ ਕੋਲੇ ਝੰਡਾ ਹੋਣਾ ਜ਼ਰੂਰੀ ਆ। ਝੰਡਾ ਇੱਕ ਜਿਹੜਾ ਹੈਗਾ ਉਹ ਆਪਾਂ ਰਲ ਮਿਲ ਕੇ ਖਰਚਾ ਕਰਨਾ ਹੁੰਦਾ। ਜਿਹੜੇ ਬੰਦਿਆਂ ਨੇ ਪਹਿਲੋਂ ਖਰਚਾ ਕੀਤਾ ਹੈ ਉਹਨਾਂ ਨੂੰ ਦੁਬਾਰਾ ਖਰਚਾ ਨਹੀਂ ਲਿਆ ਜਾਏਗਾ, ਜਿਹੜੇ ਨਵੇਂ ਜਾਣਗੇ ਉਹਨਾਂ ਤੋਂ ਖਰਚਾ ਲਿਆ ਜਾਏਗਾ, ਇੱਕ ਵਾਰੀ ਲਿਆ ਜਾਏਗਾ, ਫਿਰ ਉਸ ਤੋਂ ਬਾਅਦ ਨਹੀਂ। ਫਿਰ ਇਕੱਲਾ ਚੰਡੀਗੜ੍ਹ ਨਹੀਂ ਜਾਣਾ, ਆਹ ਸਰਦੀਆਂ ਆ ਜਾਣੀਆਂ, ਸਰਦੀਆਂ ਦੇ ਵਿੱਚੋਂ ਮਹੀਨੇ 'ਚੋਂ ਇੱਕ ਵਾਰੀ ਆਪਾਂ ਦਿੱਲੀ ਵੀ ਜਾਣਾ, ਕਿਉਂਕਿ ਦਿੱਲੀ 'ਚੋਂ ਅਸੀਂ ਇਹ ਗੱਲ ਪਾਸ ਕਰਾਉਣੀ, ਧਿਆਨ ਨਾਲ ਸੁਣਿਓ। ਇੱਥੇ 100 ਕਿੱਲੇ ਦਾ ਮਾਲਕ ਆ, ਉਹਦਾ ਵੀ ਜੋਬ ਕਾਰਡ ਬਣਿਆ, ਉਹ ਤਾਂ ਥੱਲੇ ਕੰਮ ਪੈਸੇ ਦੇ ਕੇ ਕਰਵਾਉਂਦਾ ਮਜ਼ਦੂਰਾਂ ਤੋਂ, ਉਹ ਕੋਈ ਕੰਮ ਕਰਨ ਵਾਲਾ ਥੋੜ੍ਹੀ ਹੁੰਦਾ। ਇੱਕ ਮਜ਼ਦੂਰ ਬੰਦਾ, ਉਹਦਾ ਜੋਬ ਕਾਰਡ ਬਣਿਆ, ਉਹਨੂੰ ਕੰਮ ਨਹੀਂ ਮਿਲਦਾ, ਉਹ ਘਰੇ ਬੈਠਾ ਜ਼ਿਮੀਂਦਾਰ ਆ, ਉਹ ਪੈਸੇ ਦੇ ਜ਼ੋਰ ਤੇ, ਉਹ ਸੱਤਾ ਦੇ ਜ਼ੋਰ ਤੇ ਉਹ ਜਿਹੜਾ ਹੈਗਾ ਨਜਾਇਜ਼ ਪੈਸੇ ਲਈ ਜਾਂਦਾ। ਆਪਾਂ ਇੱਕ ਗੱਲ ਪਾਸ ਕਰਾਉਣੀ ਸਰਕਾਰ ਨੂੰ ਵੀ ਘੱਟੋ ਘੱਟ ਜਿਹਦੀ ਜ਼ਮੀਨ 2.5 ਕਿੱਲੇ ਹੈਗੀ ਆ ਉਹਦਾ ਤਾਂ ਜੋਬ ਕਾਰਡ ਬਣਨਾ ਜਾਇਜ਼ ਆ, ਤੇ ਜਿਹਦੀ 2.5 ਕਿੱਲੇ ਤੋਂ ਜ਼ਿਆਦੀ ਹੈ ਉਹਦਾ ਜੋਬ ਕਾਰਡ ਨਹੀਂ ਬਣਨਾ। ਹੁਣ ਉਹਦਾ ਫਾਇਦਾ ਕੀ ਹੋਏਗਾ? ਉਹਦਾ ਫਾਇਦਾ ਹੋਏਗਾ ਕਿ ਜਿਹੜਾ ਬੰਦਾ ਬੇਈਮਾਨ ਆ, ਜਿਹਦੇ ਕੋਲੇ ਸਰਦਾ ਹੈ, ਉਹ ਨਰੇਗਾ ਸਾਡੀ ਲੁੱਟ ਨਾ ਕਰ ਸਕੇ ਤੇ ਸਾਨੂੰ ਕੰਮ ਜਿਹੜਾ ਹੈਗਾ ਮਜ਼ਦੂਰਾਂ ਨੂੰ ਸਹੀ ਮਿਲ ਸਕੇ। ਇਹ ਵੀ ਤਿਆਰੀ ਆਪਾਂ ਕਰਨੀ ਹੈ, ਨਾਲ ਬੇਰੁਜ਼ਗਾਰੀ ਭੱਤੇ ਦੀ ਕਰਨੀ ਆ। ਪੈਸੇ ਜਿਹੜੇ ਹੈਗੇ ਆ ਉਹ ਲਿਖਿਆ ਹੋਇਆ ਕਾਨੂੰਨ ਅਨੁਸਾਰ ਇੱਕ ਹਫ਼ਤੇ ਤੋਂ ਤੇ 15 ਦਿਨਾਂ ਤੋਂ 14 ਦਿਨਾਂ ਤੋਂ ਜ਼ਿਆਦਾ ਉਹ ਲੇਟ ਨਹੀਂ ਕਰ ਸਕਦੇ। ਜਿਹੜੇ ਪੈਸੇ ਸਾਡੇ ਟਾਈਮ ਨਾਲ ਪੈਣੇ।
ਇਹ ਦਿੱਲੀਓਂ ਆਪਾਂ ਮੰਗ ਵੀ ਕਰਨੀ ਆ। ਸਰਦੀਆਂ 'ਚ ਲਾਵਾਂਗੇ ਜ਼ੋਰ। ਸਾਨੂੰ ਚੰਡੀਗੜ੍ਹ ਜਾਣਾ ਔਖਾ ਹੈ, ਲੇਕਿਨ ਦਿੱਲੀ ਜਾਣਾ ਕੋਈ ਔਖਾ ਨਹੀਂ, ਕਿਉਂਕਿ ਦਿੱਲੀ ਕਿਉਂ ਔਖਾ ਨਹੀਂ ਹੈ ਕਿ ਦਿੱਲੀ ਚੱਲਦੀ 9 ਵਜੇ ਟ੍ਰੇਨ। ਅਸੀਂ ਸਾਰਾ ਦਿਨ ਕੰਮ ਕਰ ਲਈਏ, ਮਿਸਤਰੀ ਕੰਮ ਕਰਦਾ ਹੈ, 6 ਵਜੇ ਘਰੇ ਆ ਜਾਏ, 7 ਵਜੇ ਤਿਆਰ ਹੋ ਜਾਏ, 8 ਵਜੇ ਵੀ ਤਿਆਰ ਹੋ ਜਾਏ, 9 ਵਜੇ ਰੇਲਵੇ ਸਟੇਸ਼ਨ ਤੇ ਪਹੁੰਚ ਜਾਂਦੀ। ਉਹਨੇ 9 ਵਜੇ ਤੁਰਨਾ, ਤੜਕੇ 6 ਵਜੇ ਉੱਥੇ ਲਾ ਦੇਣਾ, ਦਿਨ ਚੜ੍ਹਦਾ। ਸਾਰਾ ਦਿਨ ਕੰਮ ਕਰੀਏ, 9 ਵਜੇ ਫਿਰ ਦਿੱਲੀ ਤੋਂ ਵਾਪਸ ਆਉਂਦੀ ਹੈ, ਹੈ ਨਾ? ਉਹਨੇ 6 ਵਜੇ ਲਾ ਦੇਣਾ। ਹੁਣ 6 ਵਜੇ ਆ ਕੇ, 7 ਵਜੇ ਤਿਆਰ ਹੋ ਕੇ ਤੇ 8 ਵਜੇ ਜਾ ਕੇ ਆਪਦਾ ਕੰਮ ਵੀ ਕਰ ਸਕਦਾ ਹੈ ਨਾ। ਨਾਲੇ ਇੱਕ ਹੋਰ ਫਿਕਰ ਹੈ ਕਿ ਫਿਕਰ ਨਹੀਂ ਹੈਗਾ ਕਿ ਹੁਣ ਇਹ 6 ਵਜੇ ਉਤਰਿਆ, ਦਿਨ ਦੇ ਵਿੱਚ ਆਵਾਜਾਈ ਵਾਧੂ, ਵਹੀਕਲ ਵਾਧੂ ਹੈ, ਆਰਾਮ ਨਾਲ ਘਰੇ ਜਾ ਸਕਦਾ, ਕੋਈ ਦਿੱਕਤ ਨਹੀਂ ਹੈ ਨਾ। ਤਾਂ ਇਹ ਆਪਾਂ ਆਪਣੇ ਹੱਕਾਂ ਦੀ ਲੜਾਈ ਲੜਨੀ ਆ, ਇੱਕ ਪੈਨਸ਼ਨਾਂ ਤੇ ਤੇ ਇੱਕ ਨਰੇਗਾ ਤੇ ਪੂਰੇ ਜ਼ੋਰ ਨਾਲ। ਮੈਨੂੰ ਤੁਹਾਡੇ ਤੋਂ ਉਮੀਦ ਆ ਕਿ ਤੁਸੀਂ ਸਾਥ ਦੇਣਾ ਦੋ ਤਰੀਕੇ ਨਾਲ। ਇੱਕ ਤਾਂ ਮਹੀਨੇ 'ਚੋਂ ਇੱਕ ਦਿਨ ਤੁਸੀਂ ਮੇਰੇ ਨਾਲ ਖੜਨਾ, ਠੀਕ ਆ। ਇੱਕ ਭਾਈ ਪਾਰਟੀਆਂ ਫੰਡ ਨਾਲ ਚੱਲਦੀਆਂ, ਫੰਡ ਤੋਂ ਤੁਸੀਂ ਮੈਨੂੰ ਦੂਰਾ ਰੱਖ ਛੱਡਿਆ, ਫੰਡ ਜ਼ਰੂਰ। ਤਾਂ ਆਪਾਂ ਲੜਦੇ ਰਹੀਏ, ਆਉਣ ਵਾਲੇ ਸਮੇਂ ਤੇ ਆਪਾਂ ਆਪਣੇ ਹੱਕਾਂ ਨੂੰ ਲਾਗੂ ਕਰਵਾ ਸਕੀਏ, ਤਾਂ ਜਿਹੜੇ ਸਾਡੇ ਆਪਣੇ ਬੱਚੇ ਨੇ ਉਹ ਆਪਦੀ ਮੰਜ਼ਿਲ ਹਾਸਲ ਕਰਨ। ਸਾਡੇ ਬੱਚਿਆਂ ਦੀ ਮੰਜ਼ਿਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਜਿਹੜੀ ਦੇ ਗਿਆ, ਉਹ ਪਾਰਲੀਮੈਂਟ, ਲੋਕ ਸਭਾ, ਵਿਧਾਨ ਸਭਾ, ਉਹਨਾਂ ਨੂੰ ਹੀ ਆਪਦੇ ਬੱਚਿਆਂ ਨੂੰ ਆਉਣ ਵਾਲੇ ਸਮੇਂ 'ਚ ਕਾਮਯਾਬ ਕਰ ਸਕੀਏ। ਤਾਂ ਮੈਨੂੰ ਤੁਹਾਡੇ ਤੋਂ ਉਮੀਦ ਆ ਵੀ ਤੁਸੀਂ ਸਾਰੇ ਹੀ ਇਮਾਨਦਾਰੀ ਨਾਲ ਸਾਥ ਦਿਓਗੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਰਾਜੇ, ਉਹਨਾਂ ਦੀ ਐਂਟਰੀ ਕਰ।